ਦੋਸਤੋ, ਆਪਾਂ ਖੜੇ ਆ ਨਾਪਰ ਅੱਡੇ ਦੇ ਉੱਤੇ ਤੇ ਇੱਥੇ ਆ ਸਿੰਘ ਸਪਰੇਅ ਪੰਪ, ਬਿਲਕੁਲ ਧਾਲੀਵਾਲ ਜਿਹੜਾ ਕਿ ਫਰਨੀਚਰ ਆ ਉਹਦੇ ਸਾਹਮਣੇ ਹੈਗਾ ਇਹ ਸਿੰਘ ਸਪਰੇਅ ਪੰਪ। ਮੁੰਡੇ ਦਾ ਨਾਂ ਹੈਗਾ ਲਵਪ੍ਰੀਤ ਤੇ ਬਾਈ ਨੇ ਨਾ ਇੰਜਨ ਆਈਆਂ ਢੋਲੀਆਂ, ਦੂਜੀਆਂ ਹੈਂਡ ਪੰਪ ਤੇ ਬੈਟਰੀ ਆਈ ਢੋਲੀਆਂ ਦਾ ਕੰਮ ਆ ਬਾਈ ਦਾ। ਬਹੁਤ ਸੋਹਣਾ ਕੰਮ ਆ ਤੇ ਆਪਾਂ ਵੀ ਇੱਕ ਅੱਜ ਆਹ ਢੋਲੀ ਲਈ ਹੈਗੀ ਕਲਸੀ ਕਿਸਾਨ ਕੰਪਨੀ ਦੀ। ਤੇ ਬਾਈ ਦੇ ਕੋਲੋਂ ਜੇਕਰ ਤੁਸੀਂ ਕਿਰਾਏ ਦੇ ਉੱਤੇ ਢੋਲੀਆਂ ਲੈ ਜਾਣੀਆਂ ਚਾਹੁੰਦੇ ਹੋ, ਉਹ ਵੀ ਮਿਲਦੀਆਂ ਨੇ, ਨਵੀਆਂ ਲੈ ਜਾਣੀਆਂ ਉਹ ਵੀ ਮਿਲਦੀਆਂ ਨੇ। ਤੇ ਬਾਕੀ ਬਾਈ ਆਪਾਂ ਨੂੰ ਰੇਟ ਵਗੈਰਾ ਸਾਰਾ ਕੁਝ ਦੱਸ ਦੂਗਾ। ਹੋਰ ਬਾਈ?
ਵਧੀਆ ਬਾਈ।
ਅੱਛਾ ਬਾਈ ਜੀ, ਦੱਸੋ ਆਪਣਾ ਥੋੜਾ ਜਿਹਾ ਵੀ ਢੋਲੀਆਂ ਕਿਹੜੀ ਕਿਹੜੀ ਕੰਪਨੀ ਦੇ ਰੱਖਦੀਆਂ ਹੋ ਤੇ
ਯਾਰ, ਇੰਜਨ ਵਾਲੇ ਸਪਰੇ ਪੰਪ ਆਪਣੇ ਕੋਲੇ A to Z ਕੰਪਨੀਆਂ ਦੇ ਮਿਲ ਜਾਣਗੇ। ਕਲਸੀ, ਓਰੀਐਂਟ, ਮਾਡਰਨ, ਐਸਰਾ ਜਾਂ A to Z ਕੰਪਨੀਆਂ ਦੇ ਮਿਲ ਜਾਣਗੇ। ਛੇ ਹਜ਼ਾਰ ਰੁਪਏ ਤੋਂ ਲੈ ਕੇ ਤੇਰਾਂ ਹਜ਼ਾਰ ਤੱਕ ਅੱਡ ਅੱਡ ਵੈਰਾਈਟੀਆਂ ਮਿਲ ਜਾਣਗੀਆਂ।
ਠੀਕ ਹੈ।
ਇੰਜਨਾਂ ਦੇ ਫਰਕ ਨਾਲ, ਪੰਪਾਂ ਦੇ ਫਰਕ ਨਾਲ, single pump, double pump, single turbo, double turbo ਦੇ ਨਾਲ A to Z ਚੀਜ਼ਾਂ ਮਿਲ ਜਾਣਗੀਆਂ।
ਠੀਕ ਹੈ। ਤੇ ਬਾਕੀ ਬਾਈ, ਕਈ ਲੋਕ ਕਹਿ ਦਿੰਦੇ ਆ ਵੀ ਵਧੀਆ ਕੰਪਨੀ ਦੱਸੋ ਕਿਹੜੀ ਹੈ, ਤੇ ਤੁਹਾਡੇ ਵੱਲੋਂ ਕੋਈ ਰეკਮੈਂਡ ਕੀਤੀ ਜਾਂਦੀ ਹੈ ਵੀ ਕੰਪਨੀ ਕਿਹੜੀ ਜ਼ਿਆਦਾ ਵਧੀਆ ਹੈਗੀ ਜਿਹੜੀ?
ਜਿਹੋ ਜੀ ਲੈਣਾ ਚਾਹੁੰਦਾ ਹੋਵੇ, ਉਹੋ ਜਿਹੀ ਦਿੰਨੇ ਆ ਬਾਈ ਯਾਰ। ਕਿਰਾਏ ਤੇ ਕਰਨ ਵਾਲਿਆਂ ਨੂੰ ਕਲਸੀ ਕਿਸਾਨ, ਹੋਟੋ ਮਾਡਲ ਦਿੱਤੇ ਜਾਂਦੇ ਆਪਣੇ ਵੱਲੋਂ।
ਠੀਕ ਹੂੰ ਠੀਕ ਹੈ।
ਹਾਂ,
ਤੇ ਕਿਰਾਇਆ ਵਗੈਰਾ ਕੀ ਚੱਲਦਾ ਹੈਗਾ
ਕਿਰਾਇਆ ਵਗੈਰਾ ਦੋ ਸੌ ਰੁਪਿਆ।
ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਦਾ।
ਠੀਕ ਹੈ। ਤੇ ਨਵੀਆਂ ਢੋਲੀਆਂ ਦੀ ਗਾਰੰਟੀ ਵਾਰੰਟੀ ਪੂਰੀ ਹੈਗੀ?
ਗਰੰਟੀ ਵਾਰੰਟੀ ਹਾਂਜੀ, ਪੂਰੀ ਸਾਲ ਦੀ ਗਰੰਟੀ, ਪਾਰਟ ਚੇਂਜ ਕਰਕੇ ਦੇਵਾਂਗੇ ਜੇ ਕੋਈ ਦਿੱਕਤ ਆਉਂਦੀ ਤਾਂ।
ਠੀਕ ਹੈ। ਤੇ ਆਪਣਾ ਨੰਬਰ ਬੋਲ ਦਿਓ ਬਾਈ।
ਪਚਾਨਵੇਂ ਇੱਕ ਸੌ ਅਠਾਸੀ ਨੜਿਨਵੇਂ ਇੱਕ ਸੌ ਚੁਤਾਲੀ।
ਠੀਕ ਹੈ, ਜਰੂਰ ਜੀ ਵਿਜ਼ਿਟ ਕਰਿਓ ਬਾਈ ਕੋਲ।